ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਗੋਲਡਨ ਟੀਵੀ ਇੰਡੀਆ, ਮੈਂ ਪੱਤਰਕਾਰ ਸੁੰਦਰ ਸਿੰਘ ਮਨਸੂਰਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸ਼ਹੀਦੀ ਹਫ਼ਤੇ ਦਿਨ ਚੱਲ ਰਹੇ ਆ। ਸਾਹਿਬ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੇ ਸ਼ਹਾਦਤ ਦੇ ਦਿਨਾਂ ਨੂੰ ਸੰਬੰਧ ਦੇ ਵਿੱਚ ਜੋ ਸਫਰੇ ਸ਼ਹਾਦਤ ਇਹ ਹਫ਼ਤਾ ਮਨਾਇਆ ਜਾਂਦਾ ਹੈ। ਜਿਵੇਂ ਕਿ ਸਰਹੰਦ ਵੀ ਸਭਾ ਚੱਲ ਰਹੀ ਹੈ ਤੇ ਸਾਰੇ ਨਗਰਾਂ, ਪਿੰਡਾਂ, ਸ਼ਹਿਰਾਂ ਵਿੱਚ ਪ੍ਰੋਗਰਾਮ ਮਨਾਏ ਜਾ ਰਹੇ ਆ। ਸੋ ਨਗਰ ਮਨਸੂਰਾਂ ਵਿਖੇ ਹਾਜ਼ਰ ਹਾਂ। ਜਿਵੇਂ ਕਿ ਪਿਛਲੇ ਇੱਕ ਹਫ਼ਤੇ ਤੋਂ ਇੱਥੇ ਚਾਹ ਦੇ ਲੰਗਰ ਚੱਲ ਰਹੇ ਸਨ। ਸੋ ਅੱਜ ਜੋ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ, ਅੱਜ ਉਹਨਾਂ ਦੇ ਭੋਗ ਪਾਏ ਗਏ ਆ ਅਤੇ ਭੋਗ ਤੋਂ ਉਪਰੰਤ ਜੋ ਕੀਰਤਨੀ ਜਥੇ ਆ, ਰਾਗੀ ਜਥੇ, ਢਾਡੀ ਜਥੇ ਪਹੁੰਚੇ ਹੋਏ ਆ। ਸੋ ਦਸ ਵਜੇ ਭੋਗ ਪਾਏ ਗਿਆ ਅਖੰਡ ਪਾਠ ਸਾਹਿਬ ਦੇ ਤੇ ਹੁਣ ਕੀਰਤਨ ਆਰੰਭ ਹੋ ਰਹੇ ਆ। ਤੇ ਸੰਤ ਜਗਜੀਤ ਸਿੰਘ ਜੀ ਲੋਪੋਂ ਵਾਲੇ ਮਹਾਰਾਜ, ਉਹ ਵੀ ਵਿਸ਼ੇਸ਼ ਤੌਰ ਤੇ ਸੰਗਤਾਂ ਦੇ ਵਿੱਚ ਹਰ ਸਾਲ ਇੱਥੇ ਦਰਸ਼ਨ ਦਿੰਦੇ ਆ, ਉਹ ਵੀ ਪਹੁੰਚ ਰਹੇ ਆ। ਸੋ ਤੁਹਾਨੂੰ ਸਾਰਾ ਪ੍ਰੋਗਰਾਮ ਜੋ ਤਸਵੀਰਾਂ ਗੋਲਡਨ ਟੀਵੀ ਇੰਡੀਆ ਤੇ ਅਸੀਂ ਸਾਰਾ ਪ੍ਰੋਗਰਾਮ ਦਿਖਾਵਾਂਗੇ ਮਨਸੂਰਾਂ ਤੋਂ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਗੋਲਡਨ ਟੀਵੀ ਇੰਡੀਆ ਨਾਲ ਜੁੜੇ ਰਹੋ। ਸਾਡੇ ਇਲਾਕੇ ਦੀਆਂ, ਆਪਣੇ ਇਲਾਕੇ ਦੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ। ਸੋ ਅੱਗੇ ਤੁਹਾਨੂੰ ਸਾਰਾ ਪ੍ਰੋਗਰਾਮ ਅਸੀਂ ਦਿਖਾ ਰਹੇ ਹਾਂ ਗੋਲਡਨ ਟੀਵੀ ਇੰਡੀਆ ਤੇ। ਮੈਂ ਪੱਤਰਕਾਰ ਸੁੰਦਰ ਸਿੰਘ ਮਨਸੂਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚੁੱਕ ਕੇ ਮੋਹਰਾਂ ਨੂੰ, ਉਹ ਚੁੱਕ ਕੇ ਮੋਹਰਾਂ ਨੂੰ, ਕਿੰਨੇ ਦਿਨ ਨੇ ਸੁਖੀ ਗੁਜ਼ਾਰੇ, ਤੈਨੂੰ ਕਿੰਨੇ ਦਿਖਾਤੇ ਤਾਰੇ, ਨਾ ਚੱਲੀ ਹਕੂਮਤ ਦੀ, ਨਾ ਚੱਲੀ ਹਕੂਮਤ ਦੀ, ਚਮਚਾ ਬਣਦਾ ਸੀ ਸਰਕਾਰੀ। ਉਹ ਅੱਠਵੀਂ ਆਵੇ ਤੇਰੀ ਮੱਤ ਗਈ ਸੀ ਮਾਰੀ, ਦੱਸ ਕਾਹਤੋਂ ਪਾਪੀ ਆਵੇ, ਆਵੇ। ਤੇਰਾ ਸੁੱਚਾ ਆਨੰਦ ਵੀ ਓਏ, ਤੇਰਾ ਸੁੱਚਾ ਆਨੰਦ ਵੀ ਓਏ, ਕਾਲੇ ਪਾਵੇ ਮਾਫੀ ਕਰਦਾ। ਏ ਪਾਪ ਕਮਾਉਣਾ ਏ, ਡੰਡ ਇੱਥੇ ਦਾ ਇੱਥੇ ਭਰਨਾ, ਕਿਉਂ ਚੁਗਲੀ ਲਾਵਣ ਦੀ, ਤੈਨੂੰ ਪੈ ਗਈ ਬੁਰੀ ਬਿਮਾਰੀ। ਅੱਜ ਵੀ ਖਾਲਸੇ ਦੀ ਸਰਦਾਰੀ, ਕਾਇਮ ਪੂਰੀ ਸਰਦਾਰੀ।
ਜੋੜਾ ਚੱਕ।
ਹੈਲੋ। ਵਾਹਿਗੁਰੂ ਵਾਹਿਗੁਰੂ। ਹੈਲੋ। ਜੁਗੋ ਜੁਗੋ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਾਰੀ ਸੰਗਤ ਜੀ ਦੀ ਧਰਤੀ ਤੇ ਜਿੱਥੇ ਸਾਰਾ ਭਾਣਾ ਵਰਤਿਆ ਸੀ, ਤੇ ਮੇਰਾ ਵੀ ਮਨ ਹੋਇਆ ਮੈਂ ਸੰਗਤ ਦੇ ਚਰਨਾਂ ਵਿੱਚ ਇੱਕ ਹਾਜ਼ਰੀ ਲਵਾਵਾਂ ਸ਼ਬਦ ਨਾਲ। ਭਾਈ ਮਨਿੰਦਰ ਸਿੰਘ ਜੀ ਦੀ ਬਹੁਤ ਹੀ ਖੂਬਸੂਰਤ ਕਵਿਤਾ ਸ਼੍ਰੀਨਗਰ ਵਾਲਿਆਂ ਜੀ ਦੀ, ਜੇ ਚੱਲਿਓ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਬਹਿ ਕੇ ਰਾਤ ਗੁਜ਼ਾਰਿਓ। ਉਹਨਾਂ ਨੇ ਆਪਣੀ ਕਵਿਤਾ ਰਾਹੀਂ ਦਰਸਾਇਆ ਕਿ ਗੁਰੂ ਸਾਹਿਬ ਦੀ ਕੀ ਸੋਚ ਆ ਆਪਣੇ ਸਾਰੇ ਸਿੰਘਾਂ ਲਈ, ਆਪਣੇ ਬੱਚਿਆਂ ਲਈ। ਆਪਦੇ ਚਰਨਾਂ ਵਿੱਚ ਇੱਕ ਹਾਜ਼ਰੀ।
ਜੇ ਚੱਲੇ ਓ ਸਰਹੰਦ ਨੂੰ ਮੇਰੇ ਪਿਆਰਿਓ, ਜੇ ਚੱਲੇ ਓ ਸਰਹੰਦ ਨੂੰ ਮੇਰੇ ਪਿਆਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ, ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਪਿਆਰਿਓ ਜੇ ਚੱਲੇ ਅਹਿਸਾਸ ਕਰੋ ਓ ਮੇਰੀ ਮਾਂ ਹੈ ਓ, ਮੈਂ ਚਾਰੇ ਪੁੱਤ ਕਿਉਂ ਵਾਰੇ ਜ਼ਰਾ ਵਿਚਾਰਿਓ। ਉਹ ਨੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਦੁੱਖ ਵੱਡਾ ਸੀ ਮੇਰੇ ਲਾਡਲੇ ਤੇ ਛੋਟੇ ਸੀ। ਉਹ ਨੀਹਾਂ ਜਿੱਥੇ ਮੇਰੇ ਲਾਲ ਖਲੋਤੇ ਸੀ, ਦੁੱਖ ਵੱਡਾ ਸੀ ਅਜੇ ਮੇਰੇ ਲਾਲ ਤੇ ਛੋਟੇ ਸੀ। ਉਹ ਕਹਿੰਦੇ ਨੇ ਦੁੱਖ ਸਹਿਓ ਸਿਦਕ ਨਾ ਹਾਰਿਓ। ਉਹ ਤੁਸੀਂ ਧੀਆਂ ਪੁੱਤਰ ਆਪਣੇ ਨਾਲ ਲਿਆਇਓ ਜੀ, ਜਿੱਥੇ ਡੁੱਲਿਆ ਮੇਰਾ ਖੂਨ ਉੱਥੇ ਲੈ ਜਾਇਓ ਜੀ। ਤੁਸੀਂ ਧੀਆਂ ਪੁੱਤਰ ਆਪਣੇ ਨਾਲ ਲਿਆਇਓ ਜੀ, ਜਿੱਥੇ ਡੁੱਲਿਆ ਮੇਰਾ ਖੂਨ ਉੱਥੇ ਲੈ ਜਾਇਓ ਜੀ। ਮੈਂ ਚਾਰੇ ਪੁੱਤ ਕਿਉਂ ਵਾਰੇ ਜ਼ਰਾ ਵਿਚਾਰਿਓ, ਮੈਂ ਚਾਰੇ ਪੁੱਤ ਕਿਉਂ ਵਾਰੇ ਜ਼ਰਾ ਵਿਚਾਰਿਓ। ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਚਾਹੁੰਨਾ ਆਪਣੇ ਜੀਤ ਜੁਝਾਰਾਂ ਨੂੰ, ਮੈਂ ਖੜਾ ਉਡੀਕਾਂ ਆਪਣੇ ਸਿੰਘ ਸਰਦਾਰਾਂ ਨੂੰ। ਮੈਂ ਮਿਲਣਾ ਚਾਹੁੰਨਾ ਆਪਣੇ ਜੀਤ ਜੁਝਾਰਾਂ ਨੂੰ। ਨਾਲ ਰਹਿ ਕੇ ਰਾਤ ਗੁਜ਼ਾਰਿਓ, ਓ ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ। ਜੇ ਚੱਲੇ ਹੋ ਸਰਹੰਦ ਨੂੰ ਮੇਰੇ ਪਿਆਰਿਓ, ਰਹਿ ਕੇ ਰਾਤ ਗੁਜ਼ਾਰਿਓ। ਮੇਰੇ ਲਾਲਾਂ ਦੇ ਨਾਲ ਰਹਿ ਕੇ ਰਾਤ ਗੁਜ਼ਾਰਿਓ।
ਪਾਵਨ ਪਵਿੱਤਰ ਹਜ਼ੂਰੀ 'ਚ, ਸਾਹਿਬਜ਼ਾਦਿਆਂ ਦੀ ਪਾਵਨ ਪਵਿੱਤਰ ਯਾਦ ਦੇ ਵਿੱਚ ਇਹ ਜੋ ਸਮਾਗਮ ਹੋ ਰਹੇ ਨੇ, ਸਤਿਗੁਰੂ ਜੀ ਦੇ ਸੇਵਾਦਾਰ ਆਏ ਨੇ, ਸੰਗਤਾਂ ਆਈਆਂ ਨੇ, ਸਭ ਨੂੰ ਜੀਓ ਆਇਆਂ। ਤਾਂ ਮੈਂ ਹੁਣ ਬੇਨਤੀ ਕਰਾਂਗਾ ਭਾਈ ਮਨਜੀਤ ਸਿੰਘ ਜੀ ਲਾਡੀ ਕਮਿਸ਼ਨਰ, ਉਹ ਆਪ ਜੀਆਂ ਨੂੰ ਮਹਾਰਾਜ ਜੀਆਂ ਦਾ ਜਸ ਵਡਿਆਈ ਉਹ ਸ਼ਰਵਣ ਕਰਵਾਉਣਗੇ। ਸੋ ਉਹਨਾਂ ਪਾਸੋਂ ਸ਼ਹੀਦਾਂ ਦੇ ਪਾਵਨ ਇਤਿਹਾਸ ਦੇ ਨਾਲ ਆਪਾਂ ਜੁੜੀਏ, ਤੋ ਮਹਾਂਪੁਰਖਾਂ ਦੇ ਵੀ ਆਪਾਂ ਬਚਨ ਸ਼ਰਵਣ ਕਰਨੇ ਨੇ। ਔਰ ਬਾਬਾ ਜੀ Baba sarbjot singh ji bedi ਸਾਹਿਬ, ਬਾਬਾ ਜੀ ਊਨਾ ਸਾਹਿਬ।
ਭਾਰਤ ਖੰਡ ਤੇ ਅਨੇਕਾਂ ਅਵਤਾਰ ਹੋਏ, ਤੇਰੇ ਜਿਹਾ ਨਾ ਕੋਈ ਅਵਤਾਰ ਦਾਤਾ। ਲੋਕੀ ਰਾਜ ਭਾਗ ਵੇਖੇ ਕਰਦੇ ਹੋ ਵਾਰ ਸਕੇ ਨਾ ਕੋਈ ਪਰਿਵਾਰ ਦਾਤਾ। ਖਾਤਰ ਦੇਸ਼ ਦੇ ਮਾਤਾ ਤੇ ਪਿਤਾ ਵਾਰੇ, ਟੁਕੜੇ ਜਿਗਰ ਦੇ ਵਾਰ ਤੇ ਚਾਰ ਦਾਤਾ। ਲੱਖਾਂ ਝੱਲ ਕੇ ਦੁੱਖ ਦਰਬਾਰ ਸਿੰਘਾ, ਰਿਹਾ ਕਰਦਾ ਸ਼ੁਕਰ ਗੁਜ਼ਾਰ ਦਾਤਾ, ਰਿਹਾ ਕਰਦਾ ਸ਼ੁਕਰ ਗੁਜ਼ਾਰ ਦਾਤਾ।
ਮੇਰੀ ਬੰਦਨਾ ਗੁਰੂ ਦਸ਼ਮੇਸ਼ ਤਾਈਂ, ਜੋ ਹਿੰਦ ਦਾ ਧਰਮ ਬਚਾਉਣ ਵਾਲੇ। ਹਰੀ ਚੰਦ ਨੂੰ ਦਾਨ ਮੇ ਮਾਤ ਕਰਿਆ, ਦਾਨੀ ਪੁੱਤਰਾਂ ਦੇ ਅਖਵਾਉਣ ਵਾਲੇ। ਹੋਈਆਂ ਅਮਰ ਤੇਰੀਆਂ ਯਾਦਗਾਰਾਂ, ਸੱਤਾਂ ਸੀਸਾਂ ਦੀ ਭੇਟ ਚੜਾਉਣ ਵਾਲੇ। ਸਾਰਾ ਵਾਰ ਸਰਬੰਸ ਦਰਬਾਰ ਸਿੰਘਾਂ, ਨਾਰੇ ਸਬਰ ਸ਼ੁਕਰ ਦੇ ਲਾਉਣ ਵਾਲੇ, ਨਾਰੇ ਸਬਰ ਸ਼ੁਕਰ ਦੇ ਲਾਉਣ ਵਾਲੇ।
ਸਾਰਾ ਵਾਰ ਸਰਬੰਸ ਦਰਬਾਰ ਸਿੰਘਾਂ, ਨਾਰੇ ਸਬਰ ਸ਼ੁਕਰ ਦੇ ਲਾਉਣ ਵਾਲੇ। ਇੱਕ ਵਾਰ ਤਾਂ ਆਪਾਂ ਸਾਰੀ ਸੰਗਤ ਸਤਿਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਸੀਸ ਝੁਕਾਉਂਦਿਆਂ ਪਿਆਰ ਨਾਲ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ। ਕਲਗੀਧਰ ਕਲਗੀਧਰ ਪਾਤਸ਼ਾਹ ਨੇ ਆਪ ਹੱਥੀਂ ਤਿਆਰ ਬਰ ਤਿਆਰ ਕਰਕੇ ਮੈਦਾਨੇ ਜੰਗ ਵੱਲ ਤੋਰਿਆ। ਤੇ ਜਦ ਆਪਾਂ ਨਜ਼ਰ ਪਾਉਣੇ ਆ ਸਰਹੰਦ ਫਤਿਹਗੜ੍ਹ ਸਾਹਿਬ ਦੀ ਧਰਤੀ, ਜਿਸ ਧਰਤੀ ਤੇ ਠੰਡੇ ਬੁਰਜਾਂ ਦੇ ਵਿੱਚੋਂ, ਠੰਡੇ ਬੁਰਜ ਦੇ ਵਿੱਚੋਂ ਜਗਤ ਮਾਤਾ ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਹੱਥੀਂ ਦਸਤਾਰਾਂ ਸਜਾ ਕੇ ਸੂਬੇ ਵਜੀਦ ਖਾਨ ਦੀ ਕਚਹਿਰੀ ਵੱਲ ਤੋਰਿਆ। ਜਦ ਦੂਸਰੀ ਵਾਰ ਕਚਹਿਰੀ ਵਿੱਚ ਗਏ, ਸਾਹਿਬਜ਼ਾਦੇ ਕੋਈ ਲਾਚਾਰ ਜਾਂ ਕੋਈ ਮਜਬੂਰ ਨਹੀਂ ਸੀ, ਉਹਨਾਂ ਨੇ ਤਾਂ ਚੜ੍ਹਦੀ ਕਲਾ ਨਾਲ ਸ਼ਹਾਦਤਾਂ ਦਿੱਤੀਆਂ। ਸੂਬੇ ਵਜੀਦ ਖਾਨ ਦੀ ਕਚਹਿਰੀ ਵਿੱਚ ਗਏ, ਸਵਾਮੀ ਦਰਬਾਰਾ ਸਿੰਘ ਜੀ ਲੋਕੋ ਵਾਲਿਆਂ ਨੇ ਲਿਖਿਆ, ਵਜੀਦ ਖਾਨ ਨੇ ਕ੍ਰੋਧ ਨਾਲ ਆਪਣੇ ਨੇਤਰ ਲਾਲ ਕਰਕੇ, ਹੱਥ ਵਿੱਚ ਤਲਵਾਰ ਪਕੜ ਕੇ ਡਰਾਉਣਾ, ਧਮਕਾਉਣਾ, ਲਾਲਚ ਦਿੱਤੇ, ਉਹਨੇ ਕੋਈ ਕਸਰ ਨਾ ਛੱਡੀ।
ਪਰ ਜਦੋਂ ਨੇ ਇਹ ਕਿਹਾ ਸੀ ਨਾ, ਗੁਰੂ ਦਸਵੇਂ ਜੋ ਸੋਢੀ ਲੈ ਪਕੜ ਅਸੀਂ ਮੋਢੀ, ਵਿੱਚ ਹਾਰ ਹੋ ਗਈ ਥੋਡੀ ਸੰਗਰਾਮ ਬੱਚਿਓ, ਮੰਨ ਲਓ ਅਜੇ ਵੀ ਇਸਲਾਮ ਬੱਚਿਓ। ਤੇ ਸਤਿਗੁਰੂ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੇ ਕਿਹਾ ਸੀ, ਸਾਡੇ ਪਿਤਾ ਸੂਰਬੀਰ ਦੇ ਝੱਲੇ ਨਾ ਕੋਈ ਤੀਰ, ਤੁਸੀਂ ਘੱਤ ਗਏ ਵਹੀਰ, ਰਹੇ ਦੂਰ ਸੂਬਿਆ, ਕੀਤੀ ਅਸੀਂ ਮੌਤ ਮਨਜ਼ੂਰ ਸੂਬਿਆ। ਫਿਰ ਸਾਹਿਬਜ਼ਾਦਾ ਫਤਿਹ ਸਿੰਘ ਨੂੰ ਆਵਾਜ਼ ਦਿੱਤਾ ਵਜੀਦ ਖਾਨ ਨੇ ਵੀ ਸੱਤ ਸਾਲ ਦੀ ਉਮਰ ਹੈ। ਉਹ ਕਹਿੰਦਾ ਸਖਤ ਤਸੀਹੇ ਦੋ। ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਕਹਿੰਦੇ, ਬੰਦ ਬੰਦ ਤੂੰ ਕਟਾਈ, ਭਾਵੇਂ ਆਰੇ ਸੇ ਚਰਾਈ, ਵਾਂਗ ਸੂਲੀ ਤੇ ਚੜਾਈ ਮਨਸੂਰ ਸੂਬਿਆ, ਕੀਤੀ ਅਸੀਂ ਮੌਤ ਮਨਜ਼ੂਰ ਸੂਬਿਆ। ਇਤਿਹਾਸ ਆਪਾਂ ਪੜ੍ਹਦੇ ਹਾਂ, ਬੇਸ਼ੱਕ ਸੂਬੇ ਵਜੀਦ ਖਾਨ ਨੇ ਸ਼ੇਰ ਖਾਨ ਨਵਾਬ ਮਲੇਰ ਕੋਟਲੇ ਨੂੰ ਕਚਹਿਰੀ ਚ ਬੁਲਾਇਆ ਸੀ ਕਿ ਸਾਡਾ ਪੱਖ ਕਰੂ, ਕਿਉਂਕਿ ਉਹਦੇ ਭਰਾ ਦਾ ਜਿਹੜਾ ਕਤਲ ਸ਼ਹੀਦ, ਉਹਦਾ ਭਰਾ ਜਿਹੜਾ ਖਤਮ ਕੀਤਾ ਕਲਗੀਧਰ ਪਾਤਸ਼ਾਹ ਦੇ ਨਾਲ ਜੰਗ ਯੁੱਧ ਕਰਦੇ ਖਤਮ ਹੋਇਆ। ਉੱਥੇ ਉਹ ਦੱਸਿਆ ਸ਼ੇਰ ਖਾਨ ਨਵਾਬ ਨੇ ਜਦ ਵਜੀਦ ਖਾਨ ਨੇ ਕਹਿਤਾ ਵੀ ਸਾਹਿਬਜ਼ਾਦੇ ਨੂੰ ਨੀਹਾਂ ਵਿੱਚ ਚਿਣਿਆ ਜਾਵੇ, ਉਹਨੇ ਹਾਂ ਦਾ ਨਾਰਾ ਮਾਰਿਆ। ਵਜੀਦ ਖਾਨ ਵੀ ਸੋਚਣ ਤੇ ਮਜਬੂਰ ਹੋਇਆ ਤੇ ਕਹਿੰਦੇ ਹਾਂ ਦਾ ਨਾਰਾ ਜਦੋਂ ਸ਼ੇਰ ਖਾਨ ਨੇ ਮਾਰਿਆ, ਛੱਡੋ ਸਾਹਿਬਜ਼ਾਦੇ ਸੂਬੇ ਨੇ ਵਿਚਾਰਿਆ, ਸੁੱਚੇ ਨੰਦ ਨੇ ਇਹ ਜ਼ੁਲਮ ਗੁਜ਼ਾਰਿਆ। ਨਾਮ ਸੁੱਚਾ ਨੰਦ ਸੀ, ਸੁੱਚਿਆਂ ਦਾ ਕੰਮ ਕੋਈ ਨਹੀਂ ਸੀ ਉਹਦਾ। ਗੁਰਮੁਖੋ, ਇੱਕ ਪਾਸੇ ਤਾਂ ਜ਼ਿਕਰ ਆਉਂਦਾ ਸੁੱਚੇ ਨੰਦ ਦਾ, ਦੂਜੇ
ਵਾਂਗ ਤਸਵੀਰਾਂ ਦੇ ਮੇਲ ਸੀ ਸ਼ਬਦ ਸੁਰਤ ਦਾ ਗਹਿਰ ਗੰਭੀਰਾਂ ਦੇ, ਹੱਸ ਕੇ ਮੰਨ ਜਾਣ ਪੈਗੰਬਰ ਬਾਰ ਤਕਦੀਰਾਂ ਦੇ, ਵਾਂਗ ਮਨਸੂਰ ਲਾਮ ਦੇ, ਵਾਂਗ ਮਨਸੂਰ ਲਾਮ ਦੇ, ਸਬਰਾਂ ਦੇ ਨਾਰੇ ਜੀ ਲਾਲ ਦਸ਼ਮੇਸ਼ ਪਿਤਾ ਦੇ, ਧਰਮੋਂ ਨਾ ਹਾਰੇ ਜੀ ਲਾਲ ਦਸ਼ਮੇਸ਼ ਪਿਤਾ ਦੇ।
ਓ ਜ਼ਾਲਮ ਤਰਕੇਸ਼ ਜ਼ੁਲਮ ਦੀ ਹੱਦ ਟਪਾਉਣ ਲੱਗੇ, ਕਾਮਲ ਫੁੱਲ ਵਰਗੇ ਸੋਹਣੇ ਮੁਖੜੇ ਛਪਾਉਣ ਲੱਗੇ, ਵੇਖ ਕੇ ਸਖਤ ਤਸੀਹੇ ਪੰਛੀ ਕਰ ਲਾਉਣ ਲੱਗੇ, ਨਜ਼ਰਾਂ ਤੋਂ ਓਹਲੇ ਹੋ ਗਏ ਨੂਰ ਨਜ਼ਾਰੇ ਜੀ, ਲਾਲ ਦਸ਼ਮੇਸ਼ ਪਿਤਾ ਦੇ ਧਰਮੋਂ ਨਾ ਹਾਰੇ ਜੀ, ਲਾਲ ਦਸ਼ਮੇਸ਼ ਪਿਤਾ ਦੇ।
ਓ ਖੋਲ ਕੇ ਧਿਆਨ ਬਹਿ ਗਿਆ ਸ਼ਿਵ ਜੀ ਕੈਲਾਸ਼ ਤੇ, ਸੂਰਜ ਨੇ ਰੁਦਨ ਚਲਾਲੀ ਕਰਤੀ ਆਕਾਸ਼ ਤੇ। ਸ਼ੇਸ਼ਕ ਭਗਵਾਨ ਪੈ ਗਿਆ ਗਹਿਰੀ ਤਲਾਸ਼ ਤੇ, ਮੁਖ ਦੇ ਵਿੱਚ ਕਲਮ ਪਕੜ ਕੇ, ਮੁਖ ਦੇ ਵਿੱਚ ਕਲਮ ਪਕੜ ਕੇ ਬਰਮਾ ਵਿਚਾਰੇ ਜੀ, ਲਾਲ ਦਸ਼ਮੇਸ਼ ਪਿਤਾ ਦੇ ਸਿਦਕੋਂ ਨਹਾਰੇ ਜੀ, ਲਾਲ ਦਸ਼ਮੇਸ਼ ਪਿਤਾ ਦੇ।
ਓ ਦੇਵਨ ਸ਼ਰਧਾਂਜਲੀਆਂ ਨੂੰ ਹੋਰਾਂ ਚੱਲ ਆਈਆਂ ਜੀ, ਮਾਤਾ ਗੁਜਰੀ ਦੇ ਤਾਈ ਮਿਲਣ ਵਧਾਈਆਂ ਜੀ। ਤੇਰੇ ਘਰ ਗਏ ਲਾਡਲੇ ਸਫਲ ਕਮਾਈਆਂ ਜੀ, ਮਾਤਾ ਤੋਂ ਧੰਨ ਤਮਾਰੇ ਹੋ, ਮਾਤਾ ਤੋਂ ਧੰਨ ਤਮਾਰੇ ਧੰਨ ਦੁਲਾਰੇ ਜੀ, ਲਾਲ ਦਸ਼ਮੇਸ਼ ਪਿਤਾ ਦੇ ਧਰਮੋਂ ਨਾ ਹਾਰੇ ਜੀ, ਲਾਲ ਦਸ਼ਮੇਸ਼ ਪਿਤਾ ਦੇ।
ਓ ਤੇਗੇ ਜੋ sahibjade ਸਿੱਖਿਆ ਜਹਾਨ ਨੂੰ, ਦੱਸਦੇ ਦਰਬਾਰ ਸਿੰਘਾਂ ਤੋਂ ਉਹੀ ਬਸ ਬਿਆਨ ਨੂੰ। ਧਰਮ ਨੂੰ ਪਾਲੋ ਜੇਕਰ ਪਾਉਣਾ ਭਗਵਾਨ ਨੂੰ, ਸਿਮਰੋ ਸਤਨਾਮ ਵਾਹਿਗੁਰੂ, ਸਿਮਰੋ ਸਤਨਾਮ ਵਾਹਿਗੁਰੂ ਕਰ ਗਏ ਇਸ਼ਾਰੇ ਜੀ, ਲਾਲ ਦਸ਼ਮੇਸ਼ ਪਿਤਾ ਦੇ ਧਰਮੋਂ ਨਾ ਹਾਰੇ ਜੀ।
ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ। ਇਹ ਸੱਚ ਹੈ, ਉਹਨਾਂ ਦੇ ਬੇਅੰਤ ਗੁਣ ਨੇ, ਪੂਰਾ ਸਰਬੰਸ।
ਬੇਅੰਤਾ ਬੇਅੰਤ ਗੁਣ ਤੇਰੇ, ਬੇਅੰਤਾ ਬੇਅੰਤ ਗੁਣ ਤੇਰੇ, ਬੇਅੰਤ ਗੁਣ ਤੇਰੇ। ਕੇਤਕ ਗਾਵਾਂ ਰਾਮ, ਕੇਤਕ ਗਾਵਾਂ ਰਾਮ, ਬੇਅੰਤ ਬੇਅੰਤ ਗੁਣ ਤੇਰੇ, ਬੇਅੰਤਾ ਬੇਅੰਤ ਗੁਣ ਤੇਰੇ, ਕੇਤਕ ਗਾਵਾਂ ਰਾਮ, ਕੇਤਕ ਗਾਵਾਂ ਰਾਮ, ਬੇਅੰਤਾ ਬੇਅੰਤ।